ਬੇੜਾ ਗਰਕ ਕਰਤਾ ਹੈ ਪੰਜਾਬ ਦਾ। ਤਿੰਨ ਸਾਲਾਂ 'ਚ ਇਸ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਨੇ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਸੀ, ਦੋ ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਬ ਦੇ ਇਤਿਹਾਸ 'ਚ ਕਿਸੇ ਸਰਕਾਰ ਨੇ ਨਹੀਂ ਚੜਾਇਆ, ਉਹ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੜਾਇਆ। ਕਰਜ਼ਾ ਇੰਨਾ ਹੋ ਗਿਆ ਕਿ ਆਹ ਜ਼ਰਾ ਇੱਕ ਘੰਟਾ ਆਪਾਂ ਗੱਲ ਕੀਤੀ ਹੈ, ਢਾਈ ਸੌ ਕਰੋੜ ਦਾ ਕਰਜ਼ਾ ਇਹਨਾਂ ਨੇ ਇਹ ਘੰਟੇ ਭਰ 'ਚ ਲੈ ਲਿਆ, ਇੰਨਾ ਵੱਡਾ ਕਰਜ਼ਾ। ਇਸ ਕਰਜ਼ੇ ਦੇ ਨਾਲ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਜੇ ਦੋ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਇਹਨਾਂ ਨੇ ਦਿੱਤਾ ਹੈ ਆਮ ਆਦਮੀ ਪਾਰਟੀ ਨਾਲ, ਤੁਹਾਨੂੰ ਕੀ ਫਾਇਦਾ ਹੋਇਆ? ਕਿ ਤੁਹਾਡੇ ਮੁਹੱਲੇ 'ਚ, ਤੁਹਾਡੇ ਸ਼ਹਿਰ 'ਚ, ਤੁਹਾਡੇ ਪਿੰਡ 'ਚ, ਆਂਢ ਗੁਆਂਢ 'ਚ ਕੀ ਕੋਈ ਨਵੀਂ ਸੜਕ, ਕੋਈ ਨਵਾਂ ਪੁਲ, ਕੋਈ ਨਵਾਂ ਹਸਪਤਾਲ, ਕੋਈ ਨਵਾਂ ਸਕੂਲ, ਤੁਹਾਨੂੰ ਕੋਈ ਨਵੀਂ ਸਹੂਲਤ, ਕੋਈ ਚੀਜ਼ ਤੁਹਾਨੂੰ ਮਿਲੀ ਹੈ ਕਿ ਤੁਹਾਡੀ ਸਰਕਾਰ ਨੇ ਤੁਹਾਡੇ ਉੱਤੇ ਕਰਜ਼ਾ ਪਾਇਆ? ਕਿਉਂਕਿ ਇਹਨਾਂ ਨੂੰ ਤਾਂ ਤੁਸੀਂ ਰਵਾਨਾ ਕਰ ਦੋਗੇ, ਕਰਜ਼ਾ ਖੜਾ ਰਹੂਗਾ। ਉਹ ਕਰਜ਼ੇ ਦੀ ਭਰਪਾਈ ਕੌਣ ਕਰੂਗਾ? ਪੰਜਾਬ ਦੀ ਜਨਤਾ ਕਰੂਗੀ। ਨਿੱਕੇ ਨਿੱਕੇ ਬੱਚੇ ਜਿਹੜੇ ਇੱਥੇ ਖੜੇ ਨੇ, ਤੁਹਾਡੇ ਬੱਚੇ ਦੋ ਸਾਲ, ਚਾਰ ਸਾਲ, ਛੇ ਸਾਲ ਦੇ, ਇਹਨਾਂ ਨੇ ਕਰਜ਼ਾ ਲਿੱਤਾ ਹੈ ਅਠਾਰਾਂ ਸਾਲ ਵਾਸਤੇ, ਬਾਈ ਸਾਲ ਵਾਸਤੇ, ਵੀਹ ਸਾਲ ਵਾਸਤੇ। ਕੌਣ ਇਹ ਕਰਜ਼ਾ ਲਾਊਗਾ? ਅੱਜ ਤੁਸੀਂ ਲਾਓਗੇ, ਗਾਂਹ ਤੁਹਾਡੇ ਬੱਚੇ ਲਾਉਣਗੇ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਆਹੀ ਕਿ ਜਿਹੜੀ ਤੁਹਾਡੀ ਨੌਕਰੀਆਂ ਉਹ ਤੁਹਾਡੇ ਬੱਚਿਆਂ ਨੂੰ ਨਹੀਂ ਮਿਲ ਰਹੀਆਂ। ਚਾਰ ਨੌਕਰੀਆਂ ਨਿਕਲਣਗੀਆਂ, ਬਾਹਰ ਵਾਲੇ ਲੈ ਕੇ ਜਾ ਰਹੇ ਨੇ। ਤੁਹਾਡੀ ਚੇਅਰਮੈਨੀਆਂ ਬਾਹਰ ਵਾਲੇ ਲੈ ਕੇ ਜਾ ਰਹੇ ਨੇ। ਜਿੰਨੇ ਵੱਡੇ ਅਹੁਦੇ ਨੇ, ਅੱਜ ਆਮ ਆਦਮੀ ਪਾਰਟੀ ਦੇ ਖੁਦ ਦੇ ਵਰਕਰ ਇਹਨਾਂ ਦੇ ਖਿਲਾਫ ਆ। ਪ੍ਰੀਤੀ ਮਲਹੋਤਰਾ ਜੀ ਵਰਗੇ ਜਿਹੜੇ ਉਹਨਾਂ ਦੇ ਮਹਿਲਾ ਵਿੰਗ ਦੇ ਸੀ, ਮੈਂ ਦਾਦ ਦਿੰਦੀ ਹਾਂ ਬੀਬੀ ਜੀ ਦੇ, ਜਿਹਨੇ ਹਿੰਮਤ ਦਿਖਾਈ ਤੇ ਜਿਹੜਾ ਗਲਤ ਹੋ ਰਿਹਾ ਸੀਗਾ ਉਹ ਗਲਤ ਦੇ ਖਿਲਾਫ ਉਹਨਾਂ ਨੇ ਮੋਰਚਾ ਖੋਲ੍ਹਿਆ ਤੇ ਆਪਣੀ ਇੱਕ ਪਾਸੇ ਕਰਜ਼ਾ ਲੈ ਰਹੇ ਨੇ, ਦੂਜੇ ਪਾਸੇ ਬਾਰਾਂ ਮਹਿਕਮੇ ਤੇ ਇਹਨਾਂ ਨੇ ਪੈਸੇ ਵਾਪਸ ਮੰਗਵਾ ਲਏ, ਕਿਉਂਕਿ ਬਾਰਾਂ ਤਰੀਕ ਹੋ ਗਈ, ਅਜੇ ਤਨਖਾਹਾਂ ਮੁਲਾਜ਼ਮਾਂ ਨੂੰ ਪੂਰੀ ਨਹੀਂ ਦੇ ਸਕੇ ਨੇ। ਭਾਵੇਂ ਸਿੱਖਿਆ ਡਿਪਾਰਟਮੈਂਟ ਹੋਏ, ਭਾਵੇਂ ਸਿਹਤ ਹੋਏ, ਭਾਵੇਂ ਕਿਸਾਨ, ਸਾਰੇ ਡਿਪਾਰਟਮੈਂਟ ਪੰਚਾਇਤਾਂ ਤੋਂ ਵੀ ਪੈਸੇ ਵਾਪਸ ਇਹਨਾਂ ਨੇ ਮੰਗਵਾ ਕੇ ਉਹ ਹੁਣ ਤਨਖਾਹਾਂ ਦੇਣਗੇ। ਤੇ ਤੀਜੀ ਜਗ੍ਹਾ ਜਿਹੜਾ ਕੇਜਰੀਵਾਲ ਤੇ ਲੁਟੇਰਾ ਟੋਲਾ ਦਿੱਲੀ ਦਾ, ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਨੇ ਇਹਨਾਂ ਦੀ ਲੁੱਟ ਜੇਲ੍ਹ ਤੋਂ ਜਿਹੜਾ ਸਲਾਖਾਂ ਤੋਂ ਨਿਕਲ ਕੇ ਹੁਣ ਪੰਜਾਬ ਪਹੁੰਚ ਗਏ ਨੇ, ਇਹਨਾਂ ਨੂੰ ਪਤਾ ਹੈ ਸਾਲ ਭਰ ਰਹਿ ਗਿਆ ਹੈਗਾ, ਜਿੰਨਾ ਲੁੱਟ ਸਕਦੇ ਹੋ ਤਾਂ ਇਹਨਾਂ ਨੇ ਪੂਰਾ ਪੰਜਾਬ ਨੂੰ ਜਿਹੜਾ ਕਰਜ਼ਾਈ ਕਰਤਾ। ਹੁਣ ਦੇਖੋ ਕਿੰਨਾ ਵੱਡਾ land scam, land pooling scam, ਹਜ਼ਾਰਾਂ ਏਕੜ ਸ਼ਹਿਰਾਂ ਦੀ, ਕਿਸਾਨਾਂ ਦੀ, ਪੰਜਾਬ ਦੀ ਉਪਜਾਊ ਜ਼ਮੀਨ ਨੂੰ ਇਹਨਾਂ ਨੇ ਅਕਵਾਇਰ ਕਰਨ ਦਾ ਫੈਸਲਾ ਕੀਤਾ ਹੈ ਤੇ ਮਾਡਲ ਕੀ ਬਣਾਇਆ ਕਿ ਜਿਹੜਾ ਨਹੀਂ ਦੇਣਾ ਚਾਹੁੰਦਾ, ਚੰਗਾ ਜੀ ਸਾਨੂੰ ਦੱਸ ਦੇ, ਅਸੀਂ ਉਹਦੀ ਨਹੀਂ ਲਵਾਂਗੇ। ਤੇ ਉਹਦੇ ਬਾਅਦ ਜਿਹੜੇ ਆਪਾਂ ਲੈਂਡ ਪੂਲਿੰਗ ਕਰਦੇ, ਉਹ ਜਿਹਨੂੰ ਮਰਜ਼ੀ ਅਸੀਂ ਦੇਣਾ ਅਸੀਂ ਦੇ ਦਾਂਗੇ। ਇਹਦਾ ਮਤਲਬ ਜਿਹੜਾ ਵਿਚਾਰਾ ਕਿਸਾਨ ਆਪਣੀ ਜ਼ਮੀਨ ਬਚਾਉਣਾ ਚਾਹੁੰਦਾ ਹੈ, ਪਹਿਲੇ ਦੋ ਇਹਨਾਂ ਦੀ ਜੇਬ 'ਚ ਪੈਸੇ ਪਾਏ ਤੇ ਆਪਣੀ ਜ਼ਮੀਨ ਬਚਾਏ, ਉਹਦੇ ਬਾਅਦ ਜਿਹਦੀ ਜ਼ਮੀਨ ਇਹਨਾਂ ਨੇ ਹੜੱਪ ਕਰ ਲਿੱਤੀ, ਉਹ ਜਿਹਨੂੰ ਮਰਜ਼ੀ ਇਹ ਦੇਣਾ ਚਾਹੇ ਉਸ ਤੋਂ ਪੈਸਾ ਲੈ ਕੇ ਦੇ ਦੇ। ਇਸ ਤੋਂ ਵੱਡਾ ਸਕੈਮ ਕੋਈ ਹੋ ਹੀ ਨਹੀਂ ਸਕਦਾ।
ਜਿਹਦੇ ਕਰਕੇ ਸਾਰੇ ਕਿਸਾਨ ਧਰਨੇ 'ਚ ਬੈਠੇ ਨੇ, ਕਿਉਂਕਿ ਨਾ ਉਹਨਾਂ ਨੂੰ ਆਪਣੀ ਜ਼ਮੀਨਾਂ ਦੇ ਰੇਟ ਮਿਲ ਰਹੇ ਨੇ। ਅੱਜ ਇਹਨਾਂ ਨੇ ਲੁਧਿਆਣੇ 'ਚ ਕੀਤਾ ਹੈ, ਕੱਲ ਬਠਿੰਡੇ 'ਚ ਵੀ ਆ ਕੇ ਕਰਨਗੇ। ਤੁਹਾਡੇ ਬਠਿੰਡੇ ਦੀ ਕੀਮਤਾਂ ਜ਼ਮੀਨਾਂ ਦੀ ਜਿਹੜੀ ਸਾਰੀ ਵਧ ਰਹੀਆਂ ਨੇ, ਉਹ ਠਾਹ ਕਰਕੇ ਥੱਲੇ ਡਿੱਗਣਗੀਆਂ, ਕਿਉਂਕਿ ਤੁਹਾਡੇ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਉਹ ਵੱਡੇ ਵੱਡੇ ਉਦਯੋਗਪਤੀ ਜਿਹੜਾ ਇਹਨਾਂ ਦੀ ਜੇਬਾਂ ਭਰਨਗੇ। ਜਿਵੇਂ ਤੁਸੀਂ ਦੇਖੋ ਲੁਧਿਆਣੇ 'ਚ ਜਿਹੜੇ ਲੁਧਿਆਣੇ ਵੈਸਟ ਦੇ ਕੈਂਡੀਡੇਟ ਖੜੇ ਨੇ, ਯਾਦ ਕਰੋ ਜਦ ਰਾਜ ਸਭਾ ਦੀ ਮੈਂਬਰਸ਼ਿਪ ਬਣੀ ਸੀ, ਕੀ ਰੌਲਾ ਪਿਆ ਸੀ ਕਿ ਸਾਰੇ ਬਾਹਰ ਦੇ ਬੰਦਿਆਂ ਨੂੰ ਪੰਜਾਬ ਦੀ ਰਾਜ ਸਭਾ ਦੀ ਸੀਟਾਂ ਵੇਚ ਕੇ ਕੇਜਰੀਵਾਲ ਨੇ ਉਹਨਾਂ ਨੂੰ ਰਾਜ ਸਭਾ ਦੀ ਮੈਂਬਰਸ਼ਿਪ ਦਿੱਤੀ। ਅੱਜ ਕੇਜਰੀਵਾਲ ਹਾਰ ਗਿਆ ਤੇ ਉਸ ਬੰਦੇ ਨੂੰ ਇਲੈਕਸ਼ਨ 'ਚ ਖੜਾ ਕਰਕੇ ਹੁਣ ਪੰਜਾਬ ਦੇ ਲੋਕੀ ਕੇਜਰੀਵਾਲ ਦੀ ਰਾਜ ਸਭਾ ਦੀ ਰਾਹ ਸਾਫ਼ ਕਰਨ ਵਾਸਤੇ ਹੁਣ ਉਹਨੂੰ ਬਾਈ ਇਲੈਕਸ਼ਨ ਲੜਾਈ ਜਾ ਰਹੀ ਹੈ। ਜਿਹੜਾ ਬੰਦਾ ਨਾ ਪੰਜਾਬ 'ਚ ਰਹਿੰਦਾ ਹੈ, ਉਹ ਇੱਕ ਬਿਜ਼ਨਸਮੈਨ ਬੰਦਾ ਗੁੜਗਾਉਂ 'ਚ ਰਹਿੰਦਾ ਹੈ, ਉਹਨੂੰ ਕਰਤਾਰ ਸਿੰਘ ਸਰਾਭਾ ਜੀ ਮਹਾਨ ਸ਼ਹੀਦ ਦਾ ਨਾਂ ਤੱਕ ਨਹੀਂ ਪਤਾ, ਤੇ ਆਪਣੇ ਲੋਕਾਂ ਇਹਨਾਂ ਨੂੰ ਵੋਟਾਂ ਪਾਉਣਗੇ। ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਸਕਦੀ ਹਾਂ ਕਿ ਪੰਜਾਬ ਅੱਜ ਕਰਜ਼ਾਈ ਹੋ ਕੇ ਘੁੱਟਨੇ ਟਿਕਾਤੇ ਭਗਵੰਤ ਮਾਨ ਨੇ। ਜਿਵੇਂ ਕੇਜਰੀਵਾਲ ਤੇ ਮੋਦੀ ਸਾਹਿਬ ਦੇ ਪੈਰਾਂ 'ਚ ਗਿਰਿਆ ਹੁੰਦਾ ਨਾ, ਐ ਪੰਜਾਬ ਦੇ ਘੁੱਟਨੇ ਨੇ ਟਿਕਾਤੇ ਨੇ, ਕਰਜ਼ਾਈ ਕਰ ਛੱਡਿਆ।
ਇਹ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਕਿ ਪੰਤਾਲੀ ਤੋਂ ਛਿਆਲੀ ਡਿਗਰੀ ਟੈਂਪਰੇਚਰ ਦੇ ਵਿੱਚ ਸਾਡੇ ਘਰ ਪਹੁੰਚੇ ਤੇ ਬੀਬਾ ਜੀ ਨੂੰ ਮਿਲੇ। ਦੇਖੋ, ਬੀਬਾ ਜੀ ਨੇ ਤੁਹਾਨੂੰ, ਮੇਰੇ ਖਿਆਲ ਤੁਸੀਂ ਸਾਰੇ ਪੱਤਰਕਾਰ ਉੱਥੇ ਸੀਗੇ, ਬੀਬਾ ਜੀ ਨੇ ਦੱਸਿਆ ਕਿ ਪੰਜਾਬ ਨੂੰ ਕਿਵੇਂ ਲੁੱਟਿਆ ਜਾ ਰਿਹਾ ਜੀ। ਪੰਜਾਬ ਨੂੰ ਦਿੱਲੀ ਵਾਲੇ ਦੇਖੋ, ਜਿਵੇਂ ਆਪਣੇ ਇਹ ਮੁਹੰਮਦ ਗੌਰੀ ਤੇ ਗਜਨਵੀ ਵਰਗੇ ਇੰਡੀਆ ਨੂੰ ਲੁੱਟ ਕੇ ਲੈ ਕੇ ਜਾਂਦੇ ਸੀ, ਉਵੇਂ ਪੰਜਾਬ ਦੇ ਵਿੱਚ ਦੋ ਬੰਦੇ ਆਏ ਨੇ ਜੀ। ਸਾਡਾ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਨੇ ਗਹਿਣੇ ਰੱਖਤਾ ਜੀ। ਕਿਸਾਨਾਂ ਦੀਆਂ ਜ਼ਮੀਨਾਂ ਲੁੱਟੀਆਂ ਜਾ ਰਹੀਆਂ ਜੀ। ਦੇਖੋ, ਇਹਨਾਂ ਨੇ ਨਸ਼ਿਆਂ ਦਾ ਕਿੰਨਾ ਵਾਅਦਾ ਕੀਤਾ ਸੀ ਵੀ ਅਸੀਂ ਮਹੀਨੇ 'ਚ ਖਤਮ ਕਰ ਦਾਂਗੇ, ਫਿਰ ਛੇ ਮਹੀਨਿਆਂ ਨੂੰ ਖਤਮ ਕਰ ਦਾਂਗੇ, ਫਿਰ ਲਾਸਟ ਡੇਟ ਦਿੱਤੀ ਸੀ ਆਪਾਂ ਨੂੰ ਇਕੱਤੀ ਮਈ, ਉਹ ਵੀ ਟੱਪ ਗਈ ਜੀ। ਦੇਖੋ, ਨਸ਼ੇ ਘਰ ਘਰ ਹੈ ਜੀ। ਨੌਜਵਾਨ ਮੁੰਡੇ ਦੇਖੋ ਮਰ ਰਹੇ ਆ ਜੀ। ਪੰਜਾਬ ਦੀ ਜਵਾਨੀ ਜਮਾ ਬਰਬਾਦ ਹੋ ਰਹੀ ਹੈ ਜੀ। ਗੈਂਗਸਟਰ ਵਾਰ ਦੇਖੋ ਜੀ, ਜਗ੍ਹਾ ਜਗ੍ਹਾ ਤੇ ਨੰਗੇ ਮੁੰਡੇ ਦੇਖੋ ਵੈਪਨਸ ਲੈ ਕੇ ਸ਼ਰੇਆਮ ਦੋ ਦੋ ਹੱਥਾਂ ਨਾਲ ਦੇਖੋ ਜੀ ਵੈਪਨ ਨੂੰ ਚਲਾ ਰਹੇ ਆ। ਪੰਜਾਬ ਦੇ ਵਿੱਚ ਕੋਈ ਪੁੱਛਗਿੱਛ ਨਹੀਂ ਹੈ ਜੀ। ਅੱਜ ਦੀ ਘੜੀ ਪੰਜਾਬ ਦਿੱਲੀ ਵਾਲਿਆਂ ਦੇ ਗਹਿਣੇ ਰੱਖਿਆ ਜਾ ਚੁੱਕਿਆ ਜੀ। ਅਸੀਂ ਤਾਂ ਦੇਖੋ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਾਂਗੇ, ਸਾਡੀ ਪ੍ਰੈਸ ਦੇ ਥਰੂ ਇਹੀ ਬੇਨਤੀ ਕਰਾਂਗੇ ਕਿ ਆਪਣੀ ਇੱਕ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਹੀ ਪੰਜਾਬ ਨੂੰ ਬਚਾ ਸਕਦੀ ਹੈ। ਦੇਖੋ, ਦਸ ਸਾਲ ਦਾ ਜੋ ਸ਼੍ਰੋਮਣੀ ਅਕਾਲੀ ਦਲ ਨੇ ਰਾਜ ਕੀਤਾ ਸੀ, ਤੁਸੀਂ ਉਹ ਕਾਰਜਕਾਲ ਤੇ ਪੰਜ ਸਾਲ ਕਾਂਗਰਸ ਦੇ ਤੇ ਤਿੰਨ ਸਾਲ ਇਹਨਾਂ ਦੇ, ਤੁਸੀਂ ਆਪਣੇ ਆਪ ਹੀ ਤੁਲਨਾ ਕਰ ਲਓ ਕਿ ਕਿਹਦਾ ਰਾਜ ਵਧੀਆ ਸੀ। ਜੇ ਪੰਜਾਬ ਨੂੰ ਲਿਆਉਣਾ ਤਾਂ ਪੰਜਾਬ ਦੀ ਖੇਤਰੀ ਪਾਰਟੀ ਨੂੰ ਲਿਆਓ।
ਉਹ ਤਾਂ ਕਹਿੰਦੇ ਵੀ ਇੱਕ ਹੋਰ ਮੌਕਾ ਕੇਜਰੀਵਾਲ ਨੂੰ ਕਹਿੰਦੇ।
ਦੇ ਦਿਓ ਜੀ, ਪੰਜਾਬ ਜਮਾਂ ਹੀ ਡੋਬ ਦਿਓ ਜੀ। ਰਹਿੰਦਾ ਖੁੰਦਾ ਜਿਹੜਾ ਪੰਜਾਬ ਦੇ ਵਿੱਚ ਮੰਗਿਆ ਲੁਕੋਟ ਬਚਿਆ ਉਹ ਵੀ ਲਾਹ ਦਿਓ ਜੀ। ਕਿ ਦੇਖੋ, ਕੱਪੜੇ ਤਾਂ ਆਪਣੇ ਲਾਹ ਲਏ ਇਹਨਾਂ ਨੇ, ਆਪਣੇ ਪੱਲੇ ਹੁਣ ਕੁਝ ਨਹੀਂ ਰਹਿ ਗਿਆ ਜੀ।
ਚੰਮ
ਜੇ ਇੱਕ ਮੌਕਾ ਹੋਰ ਦੇਤਾ ਤਾਂ ਜਿਹੜਾ ਥੱਲੇ ਥੋੜਾ ਮੋਟਾ ਬਚਿਆ ਜੀ, ਉਹ ਵੀ ਲੈ ਜੂਗਾ ਜੀ।
ਚੰਮ- ਚੰਮ ਰਹਿ ਗਿਆ, ਚੰਮ।
ਹੋਰ ਸਿਆਸੀ ਆਗੂ ਆ ਜਿਹੜੇ ਹੋਰ ਪਾਰਟੀਆਂ ਦੇ, ਉਹ ਵੀ ਕਹਿ ਰਹੇ ਵੀ ਖੇਤਰੀ ਪਾਰਟੀ ਪੰਜਾਬ ਨੂੰ ਬਚਾ ਸਕਦੀ ਹੈ, ਪਰ ਖੇਤਰੀ ਪਾਰਟੀ ਇੱਕੋ ਹੀ ਹੈਗੀ ਜੀ।
ਤੇ ਬਿਲਕੁਲ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜੀ, ਇਹੀ ਪੰਜਾਬ ਨੂੰ ਬਚਾ ਸਕਦੀ ਹੈ। ਦੇਖੋ ਜੀ।
ਤੇ ਟੇਸਟ ਦੇਖਦੇ ਆ, ਪੰਜਾਬ ਵਾਲਾ ਟੇਸਟ ਦੇਖਿਆ ਸੀਗਾ ਇੱਕ ਵਾਰੀ ਤਾਂ।
ਨਹੀਂ, ਦਸ ਸਾਲ ਰਾਜ ਕੀਤਾ ਜੀ ਪੂਰਾ। ਦੇਖੋ ਇਹਨਾਂ ਦਾ ਟੇਸਟ ਤੁਸੀਂ ਦੇਖ ਹੀ ਲਿੱਤਾ ਜੀ, ਆਪਾਂ ਨੂੰ ਕਿਵੇਂ ਇਹਨਾਂ ਨੇ ਲੁੱਟ ਲਿਆ ਤੇ ਕਿਵੇਂ ਕਰ ਲਿਆ ਜੀ।
ਨਹੀਂ, ਇਹਨਾਂ ਨੇ ਇਹਨਾਂ ਦਾ ਟੇਸਟ ਦੇਖਿਆ।
ਦੇਖੋ, ਦਿੱਲੀ ਵਾਲੇ ਲਿਆ ਕੇ ਬਿਠਾਤੇ ਜੀ। ਦੇਖੋ, ਮੇਰੇ ਹਿਸਾਬ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਇੱਕ ਗੁੰਗੇ ਤੋਤੇ ਆ ਜੀ। ਮੇਰੇ ਮੈਨੂੰ ਤਾਂ ਲੱਗਦਾ ਵੀ ਉਹਨਾਂ ਦੇ ਇਸ਼ਾਰਿਆਂ ਦੇ ਜਿਵੇਂ ਮੁੱਖ ਮੰਤਰੀ ਸਾਹਿਬ ਤਾਂ ਅੱਜ ਕੱਲ ਆਪਣੇ ਪੰਜਾਬ ਦੇ ਕੇਜਰੀਵਾਲ ਸਾਹਿਬ ਹੀ ਹੈ ਜੀ। ਪੰਜਾਬ ਨੂੰ ਪੂਰਾ ਲੁੱਟਿਆ ਤੇ ਕੁੱਟਿਆ ਜਾ ਰਿਹਾ ਜੀ। ਜੇ ਪੰਜਾਬ ਨੂੰ ਨਾ ਬਚਾਇਆ ਗਿਆ ਜੀ, ਪੰਜਾਬ ਨੂੰ ਜਮਾ ਬਰਬਾਦ ਕਰ ਦੇਣਗੇ ਜੀ ਦਿੱਲੀ ਵਾਲੇ।
ਭਾਜਪਾ ਆਗੂ ਕਹਿ ਰਹੇ ਆ ਵੀ ਡਬਲ ਇੰਜਨ ਵਾਲੀ ਸਰਕਾਰ ਪੰਜਾਬ ਚ ਆਉਣੀ ਚਾਹੀਦੀ ਹੈ, ਕਿਵੇਂ ਦੇਖਦੇ ਹੋ?
ਤੇ ਬਿਲਕੁਲ ਚਾਹੀਦੀ ਹੈ ਜੀ, ਅਸੀਂ ਤਾਂ ਆਪ ਕਹਿੰਦੇ ਆ ਜੀ, ਡਬਲ ਇੰਜਨ ਲਾ ਲਓ ਤੁਸੀਂ, ਖੇਤਰੀ ਪਾਰਟੀ ਲਾ ਲਓ, ਗੱਲ ਇੱਕੋ ਹੀ ਹੈ ਜੀ। ਜੇ ਸਰਕਾਰ ਆ ਗਈ, ਪੰਜਾਬ ਬਚੂਗਾ, ਨਹੀਂ ਪੰਜਾਬ ਨੂੰ ਜਮਾ ਮਾਰ ਦੇਣਗੇ।